ਹਾਂਜੀ ਬੱਕਰੀ ਪਾਲਕ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਗੋਰੀ ਫੂਸ ਮੰਡੀ ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬੱਕਰੀ ਦੇ ਅਫਰੇਮੇ ਬਾਰੇ। ਬੱਕਰੀ ਨੂੰ ਦੋ ਦਿਨ ਭੁੱਖੀ ਬਣੀ ਰੱਖੋ, ਕੁਝ ਨਹੀਂ ਹੁੰਦਾ, ਪਰ ਜਦੋਂ ਬੱਕਰੀ ਮਰਦੀ ਹੈ, ਜ਼ਿਆਦਾ ਖਾ ਕੇ ਮਰਦੀ ਹੈ। ਤੇ ਬੱਕਰੀ ਨੂੰ ਇਕੱਲਾ ਦਾਣਾ ਖਾਣ ਦੇ ਨਾਲ ਹੀ ਅਫਰੇਮਾ ਨਹੀਂ ਹੁੰਦਾ, ਕਈ ਵਾਰ ਕੀ ਜ਼ਿਆਦਾ ਲਾਂਗੀ ਵਗੈਰਾ ਖਾਣ ਦੇ ਨਾਲ ਵੀ ਬੱਕਰੀ ਨੂੰ ਅਫਰੇਮਾ ਹੋ ਜਾਂਦਾ ਹੈ। ਤੇ ਅੱਜ ਤੁਹਾਨੂੰ ਕੁਝ ਦਵਾਈਆਂ ਦੱਸਦੇ ਹਾਂ ਜਿਹੜੀਆਂ ਕਿ ਅਫਰੇਮੇ ਦੇ ਵਿੱਚ ਤੁਹਾਡੇ ਕੰਮ ਆਉਣ ਵਾਲੀਆਂ, ਤੇ ਇਹ ਹਰ ਵਕਤ ਤੁਹਾਡੇ ਘਰ ਦੇ ਵਿੱਚ ਮੌਜੂਦ ਹੋਣੀਆਂ ਚਾਹੀਦੀਆਂ। ਨੰਬਰ ਇੱਕ ਤੇ ਹੈ ਜੀ ਬਰੋਟੋਸਲ ਜਾਂ ਫਿਰ ਟਾਇਰਲ, ਇਹਨਾਂ ਦੋਨਾਂ ਵਿੱਚੋਂ ਇੱਕ ਰੱਖਣੀ ਹੈ ਆਪਣੇ ਘਰੇ, ਤੇ ਇਹ ਦੇਣੀ ਹੈ ਜੀ ਵੀਹ ਐਮ ਐਲ ਤੱਕ ਆਪਾਂ ਬੱਕਰੀ ਨੂੰ ਦੇ ਸਕਦੇ ਹਾਂ, ਤੇ ਇਹਦੇ ਨਾਲ ਵੀ ਬੱਕਰੀ ਦਾ ਅਫਰੇਮਾ ਠੀਕ ਹੋ ਜਾਂਦਾ। ਨੰਬਰ ਦੋ ਤੇ ਹੈਗਾ ਜੀ ਮਿੱਠਾ ਸੋਡਾ। ਇਹ ਆਪਾਂ ਬੱਕਰੀ ਨੂੰ ਇੱਕ ਚਮਚਾ ਦੇ ਸਕਦੇ ਹਾਂ ਤੇ ਦੋ ਟਾਈਮ ਦੇ ਸਕਦੇ ਬੱਕਰੀ ਨੂੰ, ਇਹਦੇ ਨਾਲ ਵੀ ਅਫਰੇਮਾ ਠੀਕ ਹੋ ਜਾਂਦਾ ਜੀ। ਨੰਬਰ ਤਿੰਨ ਤੇ ਆ ਜਾਂਦਾ ਜੀ ਨਿੰਮ ਦੀ ਲੱਕੜ। ਇਹਨੂੰ ਤੁਸੀਂ ਕਿੱਦਾਂ ਇਸਤੇਮਾਲ ਕਰਨਾ? ਇਹਨੂੰ ਆਪਾਂ ਉਦੋਂ ਵਰਤਣਾ ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਡਕਟ ਮੌਜੂਦ ਨਹੀਂ ਹੈਗਾ ਅਫਰੇਮੇ ਲਈ। ਇਹ ਤੁਸੀਂ ਵਰਤਣਾ ਕਿੱਦਾਂ? ਨਿੰਮ ਦੀ ਲੱਕੜ ਲੈਣੀ ਹੈ ਜੀ, ਬੱਕਰੀ ਦੇ ਮੂੰਹ ਵਿੱਚ ਪਾ ਕੇ ਪਿੱਛੇ ਰੱਸਿਆਂ ਨਾਲ ਬੰਨ੍ਹ ਦਿਓ। ਜਦੋਂ ਮੂੰਹ ਦੇ ਵਿੱਚ ਲੱਕੜ ਹੋਈ ਬੱਕਰੀ ਦੇ ਨਿੰਮ ਦੀ, ਤੇ ਬੱਕਰੀ ਨੇ ਉਹ ਲੱਕੜ ਨੂੰ ਚਬਾਉਣਾ ਸ਼ੁਰੂ ਕਰ ਦੇਣਾ ਤੇ ਬੱਕਰੀ ਨੂੰ ਅਫਾਰਾ ਠੀਕ ਹੋਣਾ ਸ਼ੁਰੂ ਹੋ ਜਾਂਦਾ। ਇਹਨੂੰ ਆਪਾਂ ਨਕਲੀ ਜਾਂ ਬਣਾਉਟੀ ਗਾਲਾ ਕਹਿ ਸਕਦੇ ਹਾਂ। ਤੇ ਇਹ ਪ੍ਰੋਡਕਟ ਤੁਸੀਂ ਉਦੋਂ ਵਰਤਣਾ ਨਿੰਮ ਵਾਲਾ ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਅਫਰੇਮੇ ਵਾਲੀ ਦਵਾਈ ਮੌਜੂਦ ਨਹੀਂ ਹੈਗੀ। ਤੇ ਬਾਕੀ ਆਪਣਾ ਆਪਣਾ ਤਜਰਬਾ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਤੇ ਬਾਕੀ ਤੁਸੀਂ ਆਪਣੀ ਰਾਏ ਵੀ ਦੇ ਸਕਦੇ ਹੋ। ਆਪਣੇ ਪੇਜ ਨੂੰ ਕਰ ਲਿਓ ਫੋਲੋ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।